ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੇਟਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜਾਣੀ ਲੱਭੇ ਲੱਭੀ ਲੁਆਦੀ
ਦਰਸ਼ਨ ਕਰਕੇ ਜਾਇਆ ਕਰੋ ਜੀ।
ਦਰਸ਼ਨ ਕਰਕੇ ਜਾਇਆ ਕਰੋ। ਅਸੀਂ ਸਾਰੇ ਪਰਿਵਾਰ ਵੱਲੋਂ ਆਪ ਜੀ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਕਰ, ਸ਼ੁਕਰਾਨਾ ਜੀ ਕਹ।
ਸਹਾਨਾ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ ਰੱਖਣ। ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਜੀ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਚਾਨੀ ਦੇ ਪਟਿਆਲਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, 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 ਵਾਹਿਗੁਰੂ ਜੀ ਕੀ ਫਤਿਹ।
ਸੋਨੀ ਨੂੰ ਪੁੱਛੋ ਵੀ ਚਾਚੂ ਠੀਕ ਹੋ? ਸੋਨੀ ਨੂੰ ਪੁੱਛੋ ਜੀ,
ਤੁਸੀਂ ਠੀਕ ਹੋ?
ਗੱਲ ਕਰੋ ਸੋਨੀ ਨਾਲ, ਗੱਲ ਕਰੋ ਜੀ। ਸੋਨੀ ਦੱਸ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਓ ਜੀ ਉੱਚੀ।
ਦੇ ਦੋ ਨਾ ਪਲੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹਿਬਾਜ ਬੇਟਾ, ਸੰਗਤ ਨੂੰ ਇਹ ਵੀ ਪੁੱਛਿਆ ਕਰੋ, ਸਾਰੇ ਵੀਰਾਂ ਨੂੰ, ਚਾਚੂ ਉਹਨਾਂ ਨੂੰ, ਤਾਊ ਉਹਨਾਂ ਨੂੰ ਵੀ ਤੁਸੀਂ ਠੀਕ ਹੋ ਜੀ? ਕਿ ਜਦੋਂ ਤੁਸੀਂ ਠੀਕ ਹੋਗੇ ਜੀ, ਫਿਰ ਤੁਸੀਂ ਆਪਣੇ ਘਰੇ ਵਗ ਜਾਓ, ਠੀਕ ਆ ਜੀ? ਨਾਲੇ ਤੁਹਾਨੂੰ ਘਰੇ ਭੇਜ ਦਾਂਗੇ ਠੀਕ ਕਰਕੇ, ਠੀਕ ਆ? ਦੋ ਜੀ ਚਾਚੂ ਨੂੰ ਫਤਿਹ ਜ਼ੋਰ ਦੀ ਬੁਲਾਇਆ ਕਰਦੇ ਨੇ ਪੁੱਤ, ਨਾਲੇ ਅਗਲੀ ਵਾਰੀ ਤੋਂ ਸਿਰ ਢੱਕ ਕੇ, ਠੀਕ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜ਼ੋਰ ਦੀ ਬੁਲਾਉਣੀ ਆ। ਚਲੋ ਦੇਖ ਕੇ ਆਓ ਅੱਗੇ ਵੀ, ਥਾਲ ਵਰਤਾ ਕੇ ਆਓ। ਉਧਰ ਜਾਓ, ਉਧਰ ਰਹਿ ਗਏ ਚਾਚੂ।
ਉੱਡ ਲੈ ਕੇ।
ਹਾਂ, ਜਾਓ ਜਾਓ, ਨਾਲੇ ਫਤਿਹ ਜ਼ੋਰ ਦੀ ਬੁਲਾਉਣੀ ਆ।
ਓਕੇ।
ਮੇਰੇ ਫੈਮਿਲੀ ਸਹੇਲੀ ਕਹਿਣ ਮੈਂ ਅਮਲੀ ਸਹੇਲੀ ਮੇਰੀ ਕਹਿਣ ਅਮਲੀ ਸਹੇਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ ਜੀ, ਇਹ ਚਾਚੂ ਦਾ ਨਾਮ ਵਾਹਿਗੁਰੂ ਸਿੰਘ ਆ। ਇਹ ਚਾਚੂ ਦਾ ਨਾਮ ਪੁੱਛੋ ਕਿ ਚਾਚੂ ਠੀਕ ਹੋ ਤੁਸੀਂ? ਪੁੱਛੋ ਬੇਟਾ ਜੀ।
ਤੁਸੀਂ ਠੀਕ ਹੋ?
ਵਾਹਿਗੁਰੂ ਦੱਸੋ ਬੇਟਾ, ਠੀਕ ਹੋ? ਦੋ ਪੁੱਛੋ, ਨੇੜੇ ਹੋ ਕੇ ਪੁੱਛੋ ਬੇਟਾ ਜੀ। ਪੁੱਛੋ ਕਿ ਚਾਚੂ ਠੀਕ ਹੋ?
ਤੁਸੀਂ ਠੀਕ ਹੋ?
ਹਾਂ, ਇੱਦਾਂ ਪੁੱਛੋ, ਠੀਕ ਹੈ ਬੇਟਾ? ਚਲੋ ਹੁਣ ਤੁਸੀਂ ਉਹ ਹੋਰ ਹੋਰ ਅੱਗੇ ਵਰਤਾ ਕੇ ਆਓ, ਜਾਓ, ਠੀਕ ਹੈ ਤੁਸੀਂ।
ਓਕੇ, ਕੋਈ ਕੋਈ ਲੈ ਕੇ।
ਹਾਂ, ਤੁਸੀਂ ਪ੍ਰਸ਼ਾਦਾ ਵਰਤਾ ਦਿਓ, ਠੀਕ ਹੈ?
ਓਕੇ।
ਹਾਂਜੀ, ਪ੍ਰਸ਼ਾਦਾ ਲੈ ਲਓ।
ਸਤਨਾਮ ਵਾਹਿਗੁਰੂ, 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 ਵਾਹਿਗੁਰੂ, ਵਾਹਿਗੁਰੂ,
ਦੇਖ ਨਾ ਲਿਓ ਬੇਟਾ, ਮਾੜਾ ਹੋਇਓ ਜੀ ਨੇੜੇ।
ਵਾਹਿਗੁਰੂ, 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 ਵਾਹਿਗੁਰੂ। ਖਾਟ ਹੋ ਲਿਆ ਮੈਂ ਬੁਲਟ ਚੜਦੀ ਨਾ ਨਾ ਹੋਰ ਪੈਸਾ ਤੋਂ ਹਮ ਮੈਂ ਅੱਡਾ। ਬਸ ਬਸ ਬੇਟਾ ਚੱਕੀ
ਚੱਕੀ ਜਾਊ।
ਐਨੇ ਪਾਲੀ ਹੋਇਆ।
ਨਾਲੇ ਨੂੰ ਫੜਾ ਦੇ, ਚੱਕ ਚੱਕ ਫੜਾਈ।
ਤੂੰ ਨਾਲ ਨਾਲ ਫੜੀ ਚੱਲ।
ਨਾਲੇ ਨੂੰ ਫੜਾ ਦੇ।
ਨਹੀਂ ਨਹੀਂ, ਮੈਂ ਆਪਣਾ ਵਾਹਿਗੁਰੂ ਵਾਹਿਗੁਰੂ,
ਚੱਲ ਫਿਰ ਆਪ ਆਪ। ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਚਲੋ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਇੱਕ ਲਈ ਹੈ, ਦੋ ਦੋ ਕਰਿਆ ਤੇ ਪਾਪਾ ਨੇ।
ਇੱਕ ਫੇਰ ਦੇ ਦੇ।
ਨਹੀਂ।
ਲਿਆ ਉਥੋਂ।
ਵਾਹਿਗੁਰੂ।
ਲਿਆ ਜੀ ਬਾਬਾ ਜੀ।
ਵਾਹਿਗੁਰੂ।
ਵਾਹਿਗੁਰੂ।
ਨਿੱਕ ਬਚ ਗਈ ਇੱਕ।
ਲਿਆਓ ਲਿਆਓ।
ਉਧਰ ਉਧਰ ਉਧਰ।
ਨਹੀਂ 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 ਨਹੀਂ, ਆਜੋ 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 ਬਸ।
ਲੈ ਲਈ ਸਾਰਿਆਂ ਨੂੰ ਲੈ ਲਈ ਇਹਦੇ ਵਿੱਚ। ਹਮ, ਲੈ। ਵਾਹਿਗੁਰੂ।
ਚੱਲ ਬਸ ਓਏ, ਮੈਨੂੰ ਫੜਾ ਦੇ, ਮੈਂ ਵਰਤਾਂ।
ਖਾਲੀ ਖਾਲੀ।
ਹੋਰ ਲਿਆ, ਉੱਥੇ ਆ ਜਾਓ।
ਮੈਂ ਉਹ ਲੈ ਕੇ ਆਈ। ਕਹਿਣਾ ਮੈਂ ਕਹਿਣਾ ਮੈਂ ਨਹੀਂ।
ਚਲੋ ਚਲੋ ਚਲੋ, ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ। ਬਸ ਆਜੋ ਆਜੋ ਆਜੋ।
आगे चलो भाई, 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 आगे चलो भाई। ਕੰਨੇ ਕੰਨੇ ਲੈਣੇ ਨੇ।
ਦੋ ਦੇ ਦੋ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਬਾਹਰ ਹੀ ਆ ਗਿਆ ਜੀ, ਅੰਦਰ ਭੂਆ ਜੀ ਹੁਣੀ ਬੈਠੇ ਨੇ ਜੀ। ਆਜੋ ਆਜੋ ਆਜੋ। ਹਾਂਜੀ, ਕੀ ਕਹਿੰਦੇ ਦੱਸੋ?
ਮੈਨੇ ਬੰਦ ਦਿੱਤਾ ਸਾਲਿਆਂ ਨੂੰ, ਸਾਲਿਆਂ ਨੂੰ ਬੰਦ ਦਿੱਤਾ।
ਹਾਂਜੀ, ਵਰਤਾ ਤਾਂ ਹੁੰਦਾ ਬੇਟਾ। ਕਹੇ ਜੀ ਸਾਰਿਆਂ ਨੂੰ ਵਰਤਾ, ਤੁਸੀਂ ਸਾਰਿਆਂ ਨੂੰ ਚਾਚੂ ਨੂੰ ਪੁੱਛ ਰਹੇ ਸੀ ਵੀ ਠੀਕ ਹੋ। ਸਾਰੀ ਸੰਗਤ ਨੂੰ ਧੰਨਵਾਦ ਕਰ ਦਿਓ। ਕਹੇ ਜੀ ਤੁਸੀਂ ਲਚਕਾਣੀ ਪਿੰਡ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਬੋਲੋ ਜੀ,
ਤੇ ਤੁਸੀਂ ਜਾਣੀ ਲੱਭ ਇਹ ਲੱਭੀ ਲੁਹਾਦੀ
ਦਰਸ਼ਨ ਕਰਕੇ ਜਾਇਆ ਕਰੋ ਜੀ।
ਦਰਸ਼ਨ ਕਰਕੇ ਜਾਇਆ ਕਰੋ।
ਕਹੇ ਜੀ ਅਸੀਂ ਸਾਰੇ ਪਰਿਵਾਰ ਵੱਲੋਂ
ਅਸੀਂ ਸਾਰੇ ਪਰਿਵਾਰ ਵੱਲੋਂ
ਆਪ ਜੀ ਦਾ ਧੰਨਵਾਦ ਕਰਦੇ ਹਾਂ,
ਆਪ ਜੀ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਕਰ, ਸ਼ੁਕਰਾਨਾ ਜੀ। ਕਹੇ
ਸਹਾਨਾ ਜੀ,
ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ ਰੱਖਣ। ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਜੀ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ,
ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ।
ਚੜ੍ਹਦੀ ਕਲਾ ਬਖਸ਼ਣ। ਹਾਂਜੀ, ਕਹੇ ਜੀ ਆਪਣਾ ਫਰਜ਼, ਆਪਣੀ ਸੰਸਥਾ ਦਾ ਨਾਮ ਕੀ ਹੈ ਬੇਟਾ ਜੀ?
Apna Farz Sewa Society ਚਾਨੀ ਦੇ ਪਟਿਆਲਾ।
ਆਪਾਂ ਬਹਿ ਕੇ ਗੱਲ ਕਰਾਂਗੇ। ਉਰੇ ਆਓ, ਉਰੇ ਆਓ ਜੀ, ਉਰੇ ਆਓ, ਉਰੇ ਆਓ, ਉਰੇ ਆਓ, ਆਜੋ, ਉਰੇ ਆਜੋ, ਉਰੇ। ਹਾਂਜੀ ਸੰਗਤ ਜੀ, ਆਪ ਜੀ ਨੇ ਹੁਣੇ ਵੀਡੀਓ ਦੇਖੀ ਹੈ ਜੀ। ਮੈਂ ਅੰਦਰ ਸੀਗਾ ਜੀ, ਰਿਸ਼ਤੇਦਾਰ ਆਏ ਵੇ ਨੇ। ਸਹਿਬਾਜ ਕੌਰ ਨੇ ਹੁਣ ਪ੍ਰਸ਼ਾਦਾ ਵਰਤਾਇਆ। ਧੰਨਵਾਦ ਆਪ ਜੀ ਦਾ। ਕੋਈ ਗਲਤੀ ਹੋ ਗਈ ਹੋਵੇ ਸਾਨੂੰ ਮਾਫ ਕਰਿਓ। ਔਰ ਮਕਸਦ ਸਾਡਾ ਸਿਰਫ ਇਹੀ ਆ ਵੀ ਜਦੋਂ ਆਪਾਂ ਖੇਤ ਦੇ ਵਿੱਚ ਬੀਜ ਬੀਜਦੇ ਹਾਂ, ਜੇਕਰ ਆਪਾਂ ਖੇਤ ਦੇ ਵਿੱਚ ਕਣਕ ਦਾ ਬੀਜ ਪਾਉਂਦੇ ਹਾਂ ਤਾਂ ਉਹਦੇ ਵਿੱਚੋਂ ਕਣਕ ਦੀ ਹੀ ਬੱਲੀ, ਕਣਕ ਹੀ ਨਿਕਲਣੀ ਆ। ਜੇਕਰ ਆਪਾਂ ਜੌਂ ਬੀਜਦੇ ਹਾਂ ਤਾਂ ਜੌਂ ਆਉਣੇ ਨੇ, ਮੱਕੀ ਬੀਜਾਂਗੇ ਤਾਂ ਮੱਕੀ ਆਉਣੀ। ਇੱਦਾਂ ਹੀ ਇਹ ਬੱਚਾ ਜਿਹੜਾ ਇਹ ਜਿੱਦਾਂ ਦਾ ਜਿਹੜਾ ਦੇਖੂਗਾ, ਜਿੱਦਾਂ ਦਾ ਸੇਵਾ ਦੇਖੂਗਾ ਤਾਂ ਉੱਦਾਂ ਦਾ ਹੀ ਇਹਦੀ ਸੋਚ ਦੇ ਵਿੱਚ ਸੁਧਾਰ ਆਉਣਾ ਜੀ ਬੱਚੇ ਦੇ। ਜਦੋਂ ਇਹਨੂੰ ਜਨਮ ਤੋਂ ਹੀ, ਛੋਟੇ ਹੁੰਦੇ ਤੋਂ ਹੀ ਸੇਵਾ, ਕਿਉਂਕਿ ਜਿੱਦਾਂ ਦਾ ਇਨਸਾਨ ਬੱਚੇ ਨੇ ਦੇਖਣਾ ਉਹਨੇ ਉੱਦਾਂ ਦਾ ਹੀ ਬਣਨਾ ਜੀ। ਇਸ ਕਰਕੇ ਸਾਡੀ ਸੋਚ ਇਹੀ ਆ ਵੀ ਇਹ ਬੱਚੇ ਡਾਕਟਰ ਬਣਨ, ਬੱਚੇ ਡਾਕਟਰ ਬਣ ਕੇ ਇੱਦਾਂ ਦੇ ਰੱਬ ਰੂਪੀ ਰੂਹਾਂ ਦਾ ਭਲਾ ਕਰਨ, ਕਿਉਂਕਿ ਅਸੀਂ ਡਾਕਟਰੀ ਲਾਈਨ ਦੇ ਵਿੱਚ ਬਹੁਤ ਕੁਝ ਦੇਖਦੇ ਹਾਂ। ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਪਰ ਦੇਖਦੇ ਬਹੁਤ ਕੁਛ ਹਾਂ ਜੀ। ਇਸ ਕਰਕੇ ਸੋਚ ਆ ਬੱਚੇ ਡਾਕਟਰ ਬਣ ਕੇ ਇਸ ਸੇਵਾ ਨੂੰ ਅੱਗੇ ਤੋਰ ਪਾਉਣ। ਔਰ ਆਪ ਜੀ ਦਾ ਧੰਨਵਾਦ। ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜ੍ਹ ਕੇ ਜਾਇਆ ਕਰੋ, ਕਿਉਂਕਿ ਸਾਨੂੰ ਤੁਹਾਡੇ ਹੌਸਲੇ ਦੀ ਲੋੜ ਆ। ਆਪ ਜੀ ਸਾਡੇ ਨਾਲ ਜ਼ਰੂਰ ਸਮਾਂ ਬਿਤਾ ਕੇ ਜਾਇਆ ਕਰੋ। ਇਹਨਾਂ ਰੱਬੀ ਰੂਹਾਂ ਦੇ ਨਾਲ ਅੱਠ ਸੌ ਦੇ ਕਰੀਬ ਐਸੇ ਵੀਰ ਹੋ ਚੁੱਕੇ ਨੇ ਜਿਨ੍ਹਾਂ ਦੀ ਮੈਡੀਸਨ ਚੱਲਦੀ ਆ। ਸੱਤ ਸੌ ਦੇ ਕਰੀਬ ਐਸੇ ਮਰੀਜ਼ ਨੇ ਜਿਹੜੇ ਹਰ ਮਹੀਨੇ ਆਉਂਦੇ ਨੇ ਜੀ ਮੈਡੀਸਨ ਲੈਣ, ਔਰ ਸੌ ਦੇ ਕਰੀਬ ਇਹ ਰੱਬ ਰੂਪੀ ਰੂਹਾਂ ਆਪਣੇ ਕੋਲੇ ਰਹਿੰਦੀਆਂ ਨੇ। ਹੁਣ ਆਪਣੀ ਬਿਲਡਿੰਗ ਅੱਗੇ ਬਣਨੀ ਆ, ਆਪ ਜੀ ਦੋ ਹਜ਼ਾਰ ਚੌਵੀ ਦੇ ਐਂਡ ਤੱਕ ਤਾਂ ਦੋ ਸੌ ਜਾਂ ਢਾਈ ਸੌ ਦੇ ਕਰੀਬ ਇਹ ਪਰਿਵਾਰਕ ਮੈਂਬਰ ਦੇਖੋਗੇ। ਜਨੂੰਨ ਆ ਜੀ ਸਾਨੂੰ, ਡ੍ਰੀਮ ਸਾਡਾ ਇਹ ਪਿਓਰ ਆ ਬਿਲਕੁਲ, ਜਿਹੜਾ ਪੂਰਾ ਹੋਣਾ, ਦੁਨਿਆਵੀ ਸੁਪਨਾ ਨਹੀਂ ਹੈਗਾ ਸਾਡਾ। ਜੋ ਗੁਰੂ ਸਾਹਿਬ ਦਾ ਉਪਦੇਸ਼ ਆ ਉਹ ਸੁਪਨਾ, ਇਹਨੇ ਪੂਰਾ ਹੋਣਾ, ਬਹੁਤ ਵੱਡਾ ਘਰ ਬਣਨਾ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਅਸੀਂ। ਇੱਥੇ ਇੱਕ ਇੱਕ ਚੀਜ਼ ਜੇਕਰ ਆਪਾਂ ਪਾਣੀ ਦਾ ਇੱਕ ਤੁਪਕੇ ਦੀ ਗੱਲ ਕਰੀਏ, ਉਹ ਵੀ ਸੰਗਤ ਨੇ ਧਰਤੀ ਚੋਂ ਕੱਢ ਕੇ ਦਿੱਤਾ, ਕਿਉਂਕਿ ਬੋਰ ਸੰਗਤ ਨੇ ਕਰਾ ਕੇ ਦਿੱਤਾ, ਸੰਗਤ ਦੇ ਰੂਪ ਦੇ ਵਿੱਚ ਮੋਟਰ ਆਈ ਆ। ਇੱਕ ਇੱਕ ਪਾਣੀ ਦਾ ਤੁਪਕਾ ਵੀ ਸੰਗਤ ਦਾ ਜੀ। ਸੰਗਤ ਜੀ, ਇੱਥੇ ਆਪ ਜੀ ਦਾ ਧੰਨਵਾਦ, ਸ਼ੁਕਰਾਨਾ, ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।